ਦੇਖੋ ਪਹਿਲ ਕਦਮੀ ਤਾਂ 2 ਦਸੰਬਰ 2024 ਦਾ ਫਰਮਾਨ ਹੀ ਆ ਸਿੱਖ ਸਹਿਬਾਨ ਦਾ ਉਹ ਤੋਂ ਬਿਨਾ ਹੋਰ ਕੋਈ ਰਾਹ ਨਹੀਂ ਹੈ ਔਰ ਉਹ ਰਾਹ ਹੀ ਜਿਹਨੂੰ ਪੰਜਾਬ ਤੇ 50000 ਲੋਕਾਂ ਨੇ ਸਲਾਹਾਂ ਕੀਤੀ ਉਹਤੇ ਚੱਲ ਕੇ ਹੀ ਪ੍ਰਾਪਤੀ ਕੀਤੀ ਆ ਸਾਡੀ ਦੇਖੋ ਲੁਧਿਆਣਾ ਉਪਚੋਣ ਦੇ ਨਤੀਜਿਆਂ ਨੇ ਸਪਸ਼ਟ ਕਰਤਾ ਕਿ 2 ਦਸੰਬਰ 2024 ਦੇ ਸਿੰਘ ਸਹਿਬਾਨ ਵੱਲੋਂ ਸੁਨਾਏ ਹੁਕਮ ਤੇ ਪਾਲਣਾ ਕੀਤੇ ਬਿਨਾ ਅਕਾਲੀ ਦਲ ਦੇ ਪੈਰ ਨਹੀਂ ਲੱਗ ਸਕਦੇ ਔਰ ਸਾਹ ਸੁਖਵੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀਆਂ ਨੂੰ ਮਤਲਬ بار بار VOTER ਜਿਹੜੇ ਨੇ ਪੰਜਾਬੀ ਜਿਹੜੇ ਨੇ ਪੰਤ ਪ੍ਰਸਤ ਪੰਜਾਬ ਪ੍ਰਸਤ ਲੋਕ ਜਿਹੜੇ ਨੇ ਸਨੇਹਾ ਦੇ ਰਹੇ ਨੇ ਦਸਤਕ ਦੇ ਰਹੇ ਨੇ ਉਹ ਸਮਝਣ ਦੀ ਕੋਸ਼ਿਸ਼ ਕਰਨ ਔਰ ਕੰਤ ਤੇ ਲਿਖਿਆ ਪੜ ਔਰ ਇਹ ਸੱਚਾ ਕਿ 2 ਦਸੰਬਰ 2024 ਦਾ ਸਿੰਘ ਸਾਹਿਬਾਨ ਵੱਲੋਂ ਸਨ ਆਇਆ ਫੈਸਲਾ ਤੇ ਦਿੱਤਾ ਰੋਡ ਮੈਪ ਪੰਥ ਤੇ ਪੰਜਾਬ ਦੇ ਸਾਹਮਣੇ ਇੱਕੋ ਇੱਕ ਰਾਹ ਖਿੰਡਰੀ ਹੋਈ ਪੰਥਕ ਸ਼ਕਤੀ ਨੂੰ ਜੋੜਨ ਦਾ ਖਿਲਰੇ ਹੋਏ ਅਕਾਲੀਆਂ ਨੂੰ ਇਕੱਠੇ ਕਰਨ ਦਾ ਔਰ ਇੱਕ ਮਜ਼ਬੂਤ ਸ਼ਰਮਣੀ ਅਕਾਲੀ ਦਰ ਬਣਾਉਣ ਦਾ ਨਹੀਂ ਤਾਂ ਬਾਰ ਬਾਰ ਜਵਾਨਤ ਜਬਤ ਕਰਾ ਕੇ ਜਵਾਨਤਾ ਜਬਤ ਕਰਾਉਣ ਦੇ ਛੱਕੇ ਲੋਵਾ ਕੇ ਮਲ ਵਰਕਰਾਂ ਨੂੰ ਜਿਹੜੇ ਅਕਾਲੀ ਵਰਕਰ ਨੇ ਕਾਲੀ ਸੋਚ ਵਾਲੇ ਲੋਕ ਨੇ ਪੰਜਾਬ ਦਾ ਭਲਾ ਚਾਹਣ ਵਾਲੇ ਲੋਕ ਨੇ ਉਹਨਾਂ ਨੂੰ ਨਿਰਾਸ਼ਾ ਦੇ ਵਿੱਚ ਨਾ ਟੱਕਿਆ ਜਾਵੇ ਸਾਡੀ ਸਾਹ ਸੁਨੀਲ ਸਿੰਘ ਉਹਨਾਂ ਨੂੰ ਇਹੀ ਅਪੀਲ ਆ ਕਿ ਜਿਸ ਵਰਕਰ ਜਿਹੜਾ ਵਰਕਰ ਨੇ ਉਹਨਾਂ ਨੂੰ ਰਾਜ ਭਾਗ ਦਿੱਤੇ ਦੇਸ਼ ਤੇ ਔਰ ਸੂਬੇ ਦੇ ਉਹਨਾਂ ਵਰਕਰਾਂ ਦੀ ਪਗਾਰ ਦਾ ਧਿਆਨ ਕਰਨ ਆਪਣੇ ਨਿੱਜੀ ਹੱਤ ਹਿੱਤ त्याਕੇ ਆਮ ਲੋਕਾਂ ਦੀ ਗੱਲ ਪੰਜਾਬ ਦੀ ਗੱਲ ਵਾਤ ਪਰਸ ਤੇ ਪੰਜਾਬੀਆਂ ਦੀ ਗੱਲ ਅਕਾਲੀ ਵਰਕਰਾਂ ਦੀ ਗੱਲ ਵੱਲ ਧਿਆਨ ਦੇ ਤੇ ਲੋਕਾਂ ਦੇ ਫਤਵੇ ਅੱਗੇ ਜਿੱਤ ਨਾ ਕਰਨ ਲੋਕਾਂ ਦੇ ਫਤਵੇ ਅੱਗੇ ਜਿੱਦ ਕਰਨਾ ਲੋਕਾਂ ਦੇ ਫਤਵੇ ਨੂੰ ਠਕਰਾਉਣਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਹੈ ਹਾਂਜੀ ਮੁੱਖ ਮੰਤਰੀ ਸਾਹਿਬ ਨੇ ਆਪਣੀਆਂ ਭਾਵਨਾ ਸਰੈਂਡਰ ਜਗੀਆਂ ਕੀਤੀਆਂ ਕੈਬਨਟ ਨੇ ਮੈਂ ਸਮਝਦਾ ਇਹ ਲੋਕਰਾਤੀ ਤਹੀਨ ਹੈ ਇਹ ਲੋਕਾਂ ਦੇ ਚੁਣੇ ਹੋਏ ਪ੍ਰਤੀਨਿਧਾਂ ਦੀ ਤਹੀਨ ਹੈ ਇਹ ਜਗਤੈਰਮੀ ਕੀਤੀ ਆ ਲੋਕ ਰਾਜ ਦੇ ਵਿੱਚ ਲੋਕਾਂ ਦੇ ਚੁਣੇ ਹੋਏ ਨੁਮਾਇंदे ਜਿਹੜੇ ਨੇ ਡਾਇਰੈਕਸ਼ਨ ਦਿੰਦੇ ਨੇ ਗਾਈਡਲਾਈਨ ਦਿੰਦੇ ਨੇ ਇੱਥੇ ਉਲਟਾ ਕੰਮ ਹੋ ਗਿਆ ਵੀ ਮੁੱਖ ਸਿਕਤਰ ਸਾਹਿਬ ਜੇ ਗਾਈਡਲਾਈਨ ਦੇਣਗੇ ਮੰਤਰੀ ਸਾਹਿਬਾਨਾਂ ਨੂੰ ਜਿਸ ਬੋਰਡ ਦੇ ਵਿੱਚ ਮੰਤਰੀ ਮੈਂਬਰ ਨੇ ਉਸ ਬੋਰਡ ਦੀ ਚੇਅਰਮੈਨੀ ਚੀਫ ਸੈਕਟਰੀ ਕਰੇ ਇਹ ਪ੍ਰੋਟੋਕਾਲ ਦੇ ਉਲਟਾ ਇਹ ਸੰਵਿਧਾਨਕ ਸਿਸਟਮ ਦੇ ਉਲਟਾ ਔਰ ਇਸ ਤਰ੍ਹਾਂ ਦੀ ਰਵਾਇਤ ਪਾਉਣੀ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਹੈ ਔਰ ਇਹ ਅਧਿਕਾਰ ਜਿਹੜਾ ਮੁੱਖ ਮੰਤਰੀ ਸਾਹਿਬ ਕੋਲ ਰਹਿਦਾ ਠੀਕ ਹੈ ਜ ਉਹਨਾਂ ਨੂੰ ਰਿਵਿਊ ਕਰਨਾ ਚਾਹੀਦਾ ਕੈਬਨਟ ਨੂੰ ਪੰਜਾਬ ਕੈਬਨਟ ਦਾ ਫੈਸਲਾ ਰਿਵਿਊ ਹੋਣਾ ਚਾਹੀਦਾ ਇਹ ਦਿੱਲੀ ਵਾਲੇ ਬੈਕ ਡੋਰ ਤੇ ਆ ਕੇ ਪੰਜਾਬ ਤੇ ਕਬਜ਼ਾ ਕਰ ਰਹੇ ਨੇ ਜਿਹੜਾ ਸਰਾਸਰ ਗਲਤ ਹੈ ਔਰ ਪੰਜਾਬ ਦੀਆਂ ਚੇਅਰਮੈਨੀਆਂ ਵੀ ਪੰਜਾਬ ਦੀਆਂ ਰਾਜ ਸਭਾ ਮੈਂਬਰੀਆਂ ਵੀ ਪੰਜਾਬ ਤੋਂ ਬਾਹਰ ਲੈਣ ਨੂੰ ਵੱਡੀ ਗੰਤਰੀ ਦਿੱਤੀਆਂ ਜਿਸ ਕਰਕੇ ਪੰਜਾਬ ਅੱਜ ਲਾਬਾਰਸ ਬਣਿਆ